17 ਤਰੀਕ ਨੂੰ 10 ਤੋਂ 10:30 ਵਜੇ ਦਾ ਟਾਈਮ ਸੀ, 11 ਵਜੇ ਤੋਂ ਪਹਿਲੇ ਇਹ ਕਹਿੰਦਾ ਵੀ ਮੈਂ ਆਉਣਾ, ਸਮੋਸੇ ਲੈਣ ਚੱਲਿਆ, ਤੇ ਘਰ ਦੇ ਵੇਟ ਕਰਦੇ ਆਉਂਦਾ ਹੀ ਨਹੀਂ ਆਉਂਦਾ। ਜਦੋਂ ਸਾਨੂੰ ਦੇਖਿਆ ਵੀ ਸ਼ਾਮ ਪੈ ਗਈ ਆ, ਫਿਰ ਅਸੀਂ ਲੱਭਣਾ ਸ਼ੁਰੂ ਕੀਤਾ।
ਤਾਂ ਸਾਰੇ ਲੱਭਦੇ ਫਿਰਦੇ 12-12 ਵਜੇ ਤੱਕ ਤਾਂ ਅਸੀਂ ਗਲੀਆਂ 'ਚ ਹੀ ਦੇਖਿਆ ਉਹਨੂੰ, ਮੈਂ ਕਿਤੇ ਨਹੀਂ ਮਿਲਿਆ। ਫਿਰ ਅਗਲੇ ਦਿਨ ਅਸੀਂ ਵੀ ਇੱਧਰ ਉੱਧਰ ਬਹੁਤ ਦੇਖਿਆ। ਹੁਣ ਅੱਜ 9 ਵਜੇ ਪਤਾ ਲੱਗਾ ਵੀ ਇੱਥੇ ਆ।
ਲਾਗ ਡਾਟ ਤਾਂ ਉਹਦੀ ਅੱਜ ਤੱਕ ਕਦੀ ਕਿਸੇ ਨਾਲ ਹੈ ਨਹੀਂ ਸੀ, ਤੇ ਹੁਣ ਅਸੀਂ ਵੈਸੇ ਆਪਣੇ ਮਨ ਨੂੰ ਤਸੱਲੀ ਕਰਨ ਲਈ ਅਸੀਂ ਇਹਦੀ ਪੂਰੀ ਛਾਣਬੀਣ ਕਰਾਂਗੇ ਵੀ ਕੀ ਚੱਕਰ ਪਿਆ, ਕਿੱਦਾਂ ਇਹ ਗਿਆ। ਕੈਮਰਿਆਂ 'ਚ ਦੇਖਾਂਗੇ, ਕੈਮਰੇ ਮਾਰਕੀਟ 'ਚ ਬਹੁਤ ਲੱਗੇ ਹੋਏ ਨੇ। ਸੱਟ ਫੇਟ ਦੇ ਕੋਈ ਨੁਕਸਾਨ ਨਹੀਂ ਹੈਗੇ, ਤੇ ਜਿਹੜੇ ਆਪਾਂ ਜਦੋਂ ਨਹਿਰ 'ਚ ਬਾਡੀ ਰੁੜਦੀ ਆ, ਉਹ ਝਰੀਟਾਂ ਲੱਗਦੀਆਂ, ਉਹ ਨਿਸ਼ਾਨ ਹੈਗੇ ਨੇ। ਬਾਕੀ ਹੁਣ ਪੋਸਟਮਾਰਟਮ।
ਨੱਕ 'ਚੋਂ ਵੀ ਖੂਨ ਆ ਰਿਹਾ ਸੀਗਾ, ਜਿਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਮਾਰ ਕੁੱਟ ਕਰਕੇ ਫੇਰ ਹੀ ਇੱਧਰ ਸੁੱਟਿਆ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਗਿੱਲ ਨਹਿਰ ਦੇ ਉੱਤੇ। ਦੇਖ ਸਕਦੇ ਹੋ ਇਹ ਤਸਵੀਰਾਂ ਨੇ ਗਿੱਲ ਨਹਿਰ ਦੀਆਂ। ਨਹਿਰ ਦੇ ਵਿੱਚ ਜਿੱਥੇ ਪਾਣੀ ਦਾ ਸਤਰ ਜਿੱਥੇ ਵਧਿਆ ਹੈ, ਉੱਥੇ ਹੀ ਸਵੇਰ ਤੜਕਸਾਰ ਇੱਕ ਲਾਸ਼ ਮਿਲਦੀ ਹੈ, ਜਿਸ ਦੇ ਨਾਲ ਮੁਹੱਲੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਮੁਹੱਲੇ ਦੇ ਵਿੱਚ ਮੌਜੂਦ ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਲਾਸ਼ ਕਿੰਨੇ ਕੁ ਵਜੇ ਤੁਸੀਂ ਦੇਖਦੇ ਹੋ?
ਲਾਸ਼ ਵੀਰ ਇੱਥੇ 9 ਵਜੇ ਸਾਨੂੰ ਪਤਾ ਲੱਗ ਗਿਆ ਸੀ, ਤੇ 9 ਵਜੇ ਆਏ ਵੀਰ ਗੋਤਾਖੋਰ ਨੇ, ਇਹਨਾਂ ਨੇ ਵਿਚਾਰੇ ਨੇ ਕੱਢ ਕੇ ਰੱਖ ਲਈ ਸੀ। ਫਿਰ ਉਦੋਂ ਬਾਅਦ ਅਸੀਂ ਆਪਣੇ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੂੰ ਸੱਦਿਆ, ਸੱਦ ਕੇ ਫਿਰ ਏਐਸਆਈ ਜਿਹੜੇ ਹੈਗੇ ਸੀ ਉਹ ਨਾਈਟ ਡਿਊਟੀ ਤੇ ਲਾਉਣ ਗਏ ਸੀ, ਉਹ ਵੀ ਸਾਡੇ ਕੋਲ ਛੇਤੀ ਘੰਟੇ ਤੱਕ ਆ ਗਏ ਨੇ।
ਲਾਸ਼ ਮੁੰਡਾ ਜੇ ਸੀਗਾ ਜਾਂ ਕੁੜੀ ਸੀਗੀ?
ਮੁੰਡਾ ਸੀ ਜੀ।
ਮੁੰਡਾ। ਕਿੰਨੀ ਕੁ ਉਮਰ ਹੋ ਗਈ?
ਉਮਰ 19 ਸਾਲ ਸੀ ਜੀ।
19 ਸਾਲ।
ਹਾਂਜੀ।
ਸ਼ਨਾਖਤ ਹੋ ਪਾਈ ਇਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਬ੍ਰਦਰ ਹੀ ਸੀ ਜੀ ਆਪਣਾ, ਰਿਸ਼ਤੇਦਾਰੀ ਚੋਂ ਸੀ, ਢਢਾਰੀ ਰਹਿੰਦੇ ਆ। ਤੇ ਇੱਕ ਪਰਿਵਾਰ ਆਪਣਾ ਸਤਸੰਗ ਆ ਜਿਹੜਾ ਬਿਆਸ ਘਰ ਬਾਪੂ ਮਾਰਕੀਟ ਕੋਲੇ, ਉੱਥੇ ਘਰ ਸੀ ਇਹਨਾਂ ਦਾ।
25 ਕਾਰਨ ਕੀ ਬਣਿਆ, ਸੁਸਾਈਡ ਆ ਜਾਂ ਮਰਡਰ ਕੀ?
ਉਹਦਾ ਨਾ ਜੀ ਹੁਣ ਅਸੀਂ ਤਸਦੀਕ ਕਰਾਂਗੇ ਵੀ ਕੀ ਚੱਕਰ ਆ, ਕਿਉਂਕਿ ਘਰਿਓਂ ਤਾਂ ਇਹ ਸਮੋਸੇ ਲੈਣ ਗਿਆ।
ਜੀ, ਕਿੰਨੇ ਵਜੇ ਦੀ ਘਟਨਾ ਹੈ?
ਇਹ ਕੱਲ ਦੇ, ਸੌਰੀ, 17 ਤਰੀਕ ਨੂੰ 10 ਤੋਂ 10:30 ਵਜੇ ਦਾ ਟਾਈਮ ਸੀ, 11 ਵਜੇ ਤੋਂ ਪਹਿਲੇ ਇਹ ਕਹਿੰਦਾ ਵੀ ਮੈਂ ਆਉਣਾ, ਸਮੋਸੇ ਲੈਣ ਚੱਲਿਆ। ਜਦੋਂ ਇਹ ਸਮੋਸੇ ਲੈਣ ਜਾਂਦਾ, ਘਰ ਤੋਂ ਸਾਈਕਲ ਚੱਕਦਾ, ਤੇ ਘਰ ਦੇ ਵੇਟ ਕਰਦੇ ਆਉਂਦਾ ਹੀ ਨਹੀਂ ਆਉਂਦਾ। ਜਦੋਂ ਸਾਨੂੰ ਦੇਖਿਆ ਵੀ ਸ਼ਾਮ ਪੈ ਗਈ ਆ, ਫਿਰ ਅਸੀਂ ਲੱਭਣਾ ਸ਼ੁਰੂ ਕੀਤਾ। ਜਦੋਂ ਲੱਭਣਾ ਸ਼ੁਰੂ ਕੀਤਾ, ਫਿਰ ਸਾਨੂੰ ਲੱਗਿਆ ਵੀ ਚੱਲ ਵੀ ਮਾੜਾ ਮੋਟਾ ਨੇੜੇ ਤੇੜੇ ਵੀ, ਫਿਰ ਕਿਸੇ ਨੇ ਦੱਸਿਆ ਵੀਰ ਉੱਥੇ ਗੋਤਾਖੋਰ ਬੈਠਦੇ ਆ, ਉਹਨਾਂ ਕੋਲ ਵੀ ਜਾ ਆਓ। ਫਿਰ ਅਸੀਂ ਚੌਂਕੀ 'ਚ ਵੀ ਜਾ ਕੇ ਆਏ ਹਾਂ, ਤੇ ਕੰਗਣਵਾਲ ਚੌਂਕੀ 'ਚ। ਤੇ ਅੱਜ ਜਦੋਂ ਪਤਾ ਲੱਗਿਆ ਵੀ ਇਹ ਘਟਨਾ ਵਾਪਰ ਗਈ ਆ, ਤੇ ਹੁਣ ਪੋਸਟਮਾਰਟਮ ਲਈ ਸਿਵਲ ਚੱਲੇ ਆ ਜੀ।
ਕਿਸੇ ਦੇ ਨਾਲ ਕੋਈ ਲਾਗ ਡਾਟ ਹੈ? ਕਾਰਨ ਕੀ ਹੈ?
ਉਹ ਲਾਗ ਡਾਟ ਤਾਂ ਉਹਦੀ ਅੱਜ ਤੱਕ ਕਦੀ ਕਿਸੇ ਨਾਲ ਹੈ ਨਹੀਂ ਸੀ, ਤੇ ਹੁਣ ਅਸੀਂ ਵੈਸੇ ਆਪਣੇ ਮਨ ਨੂੰ ਤਸੱਲੀ ਕਰਨ ਲਈ ਅਸੀਂ ਇਹਦੀ ਪੂਰੀ ਛਾਣਬੀਣ ਕਰਾਂਗੇ ਵੀ ਕੀ ਚੱਕਰ ਪਿਆ, ਕਿੱਦਾਂ ਇਹ ਗਿਆ। ਕੈਮਰਿਆਂ 'ਚ ਦੇਖਾਂਗੇ, ਕੈਮਰੇ ਮਾਰਕੀਟ 'ਚ ਬਹੁਤ ਲੱਗੇ ਹੋਏ ਨੇ, ਵੀ ਇਹ ਇਕੱਲਾ ਗਿਆ, ਕਿਸੇ ਦੇ ਨਾਲ ਗਿਆ, ਕੀ ਨਹਾਉਣ ਗਿਆ ਸੀ ਜਾਂ ਕਿਸੇ ਨੇ ਕੋਈ ਇੱਦਾਂ ਦਾ ਕਾਰਨ ਕੀਤਾ ਜਿਹਦੇ ਨਾਲ ਇਹਦੀ ਡੈਥ ਹੋਈ ਆ। ਉਹ ਲੱਭਾਂਗੇ ਜੀ, ਕੋਸ਼ਿਸ਼ ਕਰਾਂਗੇ ਅਸੀਂ।
ਜਦ ਤੁਹਾਨੂੰ ਪਤਾ ਲੱਗਦਾ ਹੈ ਕਿ ਸਮੋਸੇ ਲੈਣ ਗਿਆ ਤੇ ਉਸ ਤੋਂ ਬਾਅਦ ਘਰ ਨਹੀਂ ਲੌਟਦਾ, ਫਿਰ ਕਿੰਨੇ ਕੁ ਪਰੇਸ਼ਾਨ ਸੀਗੇ ਉਸ ਵੇਲੇ?
ਬਹੁਤ ਪਰੇਸ਼ਾਨ ਸੀਗੇ, ਸਾਰੇ ਲੱਭਦੇ ਫਿਰਦੇ 12-12 ਵਜੇ ਤੱਕ ਤਾਂ ਅਸੀਂ ਗਲੀਆਂ 'ਚ ਹੀ ਦੇਖਿਆ ਉਹਨੂੰ, ਮੈਂ ਕਿਤੇ ਨਹੀਂ ਮਿਲਿਆ। ਫਿਰ ਅਗਲੇ ਦਿਨ ਅਸੀਂ ਵੀ ਇੱਧਰ ਉੱਧਰ ਬਹੁਤ ਦੇਖਿਆ। ਹੁਣ ਅੱਜ 9 ਵਜੇ ਪਤਾ ਲੱਗਾ ਵੀ ਇੱਥੇ ਆ। ਤੇ ਰਾਤ ਵੀ ਮੈਂ 1 ਵਜੇ ਘਰੇ ਵੜਿਆ ਵੀ ਕਿਤੇ ਹੋਰ ਨਾ ਹੋਵੇ।
ਤਿੰਨ ਦਿਨਾਂ ਦੇ ਵਿੱਚ ਜਿੱਦਾਂ ਕਿ ਤੁਸੀਂ ਦੱਸਿਆ, ਬਾਈ ਨੇ ਦੱਸਿਆ ਕਿ 17 ਤਰੀਕ ਦੀ ਜਿਹੜੀ ਇਹ ਘਟਨਾ, ਤੇ ਉਸ ਦੌਰਾਨ ਕੋਈ ਇਹਨਾਂ ਵੱਲੋਂ ਫੋਨ ਕੀਤਾ ਗਿਆ ਹੋਵੇ, ਕੋਈ ਕਿਸ ਤਰ੍ਹਾਂ ਦੀ ਕੰਟੈਕਟ
ਹਾਂਜੀ। ਨਹੀਂ, ਕੋਈ ਉਹਦਾ ਤਾਂ ਨਾ ਉਹ ਕਿਸੇ ਨਾਲ ਨਾ ਕੋਈ ਉਹਦਾ ਲੜਾਈ ਹੈਗੀ, ਨਾ ਉਹਨੂੰ ਕੋਈ ਟੈਨਸ਼ਨ ਹੈਗੀ ਵੀ ਬੰਦਾ ਟੈਨਸ਼ਨ 'ਚ ਆ ਜਾਂਦਾ ਵੀ ਤਾਂ ਕਰ ਦਿੰਦਾ, ਨਾ ਉਹਨੂੰ ਕੋਈ ਟੈਨਸ਼ਨ ਹੈਗੀ। ਜਮਾਂ ਸ਼ਰੀਫ ਆ ਐ, ਨਾ ਕਿਸੇ ਨਾਲ ਉਹਦੇ ਮਹੱਲੇ 'ਚ ਕੋਈ ਲਾਗ ਡਾਟ ਹੈਗੀ, ਨਾ ਕਿਸੇ ਨਾਲ। ਉਹ ਬੋਲਦਾ ਵੀ ਨਹੀਂ ਹੈਗਾ ਮਹੱਲਿਆਂ ਨਾਲ ਇੰਨਾ, ਵੀ ਘਰੇ ਹੀ ਰਹਿੰਦਾ ਘਰੋਂ ਤੋਂ ਜਾਂ ਹੁਣ ਬਸ ਸਮੋਸੇ ਲੈਣ ਹੀ ਗਿਆ ਸੀਗਾ, ਉਦੋਂ ਬਾਅਦ ਆਏ ਨਹੀਂ ਘਰੇ।
ਉਹਨੂੰ ਤਾਂ ਫੋਨ ਵਗੈਰਾ ਵੀ ਨਹੀਂ ਚਲਾਉਣਾ ਆਉਂਦਾ।
ਜੀ। ਤੇ ਜਿੱਦਾਂ ਕਿ ਦੱਸਿਆ ਕਿ 19 ਕੁ ਸਾਲ ਉਮਰ ਹੈ, ਕੰਮ ਕੀ ਕਰਦਾ ਸੀਗਾ ਇਹ?
ਕੰਮ ਨਹੀਂ,
ਕੰਮ ਬਸ ਵਿਹਲਾ ਹੀ ਆ, ਘਰੇ ਰਹਿੰਦਾ ਸੀ, ਘਰੇ ਹੀ ਰਹਿੰਦਾ ਸੀ, ਪੜ੍ਹਾਈ ਛੱਡ ਕੇ ਘਰੇ ਕੋਈ ਕੰਮ ਨਹੀਂ ਕਰਦਾ ਸੀ।
ਕਦੇ ਕਦੇ ਦਿਹਾੜੀ ਲਾ ਲੈਂਦਾ ਸੀਗਾ, ਘਰੇ ਹੀ ਰਹਿੰਦਾ ਸੀਗਾ ਵੈਸੇ।
ਹਾਂ,
ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਇਹਨਾਂ ਦੇ?
ਘਰ ਦੇ ਵਿੱਚ ਬ੍ਰਦਰ ਸੀ, ਮਾਂ ਪਿਓ ਹੈਗੇ ਨੇ, ਪੂਰੀ ਫੈਮਿਲੀ ਆ। ਅਤੇ ਹੁਣ ਦਿੱਕਤ ਇਹ ਆ ਨਾ ਵੀ ਜਿਹੜਾ ਬੰਦਾ ਵਿਚਾਰਾ ਕਦੀ ਫੋਨ ਵੀ ਨਾ ਰੱਖਦਾ ਹੋਵੇ ਅਤੇ ਜਿਹਨੇ ਕਦੀ ਅੱਜ ਤੱਕ ਮਾਰਕੀਟ 'ਚ ਜਾਂ ਘਰ ਕਿਸੇ ਨੂੰ ਜਵਾਬ ਨਾ ਦਿੱਤਾ ਹੋਵੇ ਵੀ ਕੰਮ ਨੂੰ, ਜੋ ਵੀ ਕੋਈ ਕਹਿ ਦਿੰਦਾ ਸੀ, ਇੰਨਾ ਭੋਲਾ ਸੀ ਵਿਚਾਰਾ, ਕੰਮ ਕਰ ਜਾਂਦਾ ਸੀ। ਕਈ ਵਾਰ ਤਾਂ ਇਹਨੂੰ ਦੋ ਦੋ ਤਿੰਨ ਤਿੰਨ ਵੀ ਲਵਾ ਕੇ ਲੈ ਜਾਂਦੇ ਸੀ, ਪਰ ਇਹਨੇ ਕਦੀ ਪੈਸੇ ਨਹੀਂ ਮੰਗੇ ਕਿਸੇ ਤੋਂ। ਹੁਣ ਘਰ ਪੂਰਾ ਟੈਨਸ਼ਨ 'ਚ ਆ। ਹੁਣ ਸਿਵਲ ਜਾ ਰਹੇ ਹਾਂ, ਸਿਵਲ ਤੋਂ ਬਾਅਦ ਅਸੀਂ ਪੋਸਟਮਾਰਟਮ ਜਿੱਦਾਂ ਹੀ ਹੋਊਗਾ ਅਤੇ ਅਸੀਂ ਕੈਮਰੇ ਵੀ ਚੈੱਕ ਕਰਨੇ ਆ। ਜਿਹੜਾ ਆਪਣਾ ਮਨ ਦਾ ਡਾਊਟ ਆ ਉਹ ਕਲੀਅਰ ਕਰਨਾ ਵੀ ਕੀ।
ਬੋਡੀ ਦੇ ਜਦ ਬੋਡੀ ਬਾਹਰ ਕੱਢੀ ਗਈ ਉਸ ਵੇਲੇ ਕੋਈ ਸੱਟ ਫੇਟ ਦੀ ਨਿਸ਼ਾਨ ਸੀਗੇ?
ਸੱਟ ਫੇਟ ਦੇ ਕੋਈ ਨੁਕਸਾਨ ਨਹੀਂ ਹੈਗੇ, ਅਤੇ ਜਿਹੜੀ ਆਪਾਂ ਜਦੋਂ ਨਹਿਰ 'ਚ ਬਾਡੀ ਰੁੜਦੀ ਆ, ਉਹ ਝਰੀਟਾਂ ਲੱਗਦੀਆਂ, ਉਹ ਨਿਸ਼ਾਨ ਹੈਗੇ ਨੇ। ਬਾਕੀ ਹੁਣ ਪੋਸਟਮਾਰਟਮ ਦੱਸਣਗੇ।
ਨੱਕ 'ਚੋਂ ਵੀ ਖੂਨ ਆ ਰਿਹਾ ਸੀਗਾ। ਜਿਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਮਾਰ ਕੁੱਟ ਕਰਕੇ ਫੇਰ ਇੱਧਰ ਸੁੱਟਿਆ ਗਿਆ ਹੈਗਾ।
ਮਾਰ ਕੇ ਪਹਿਲਾਂ ਨਾ ਕਿਪਨੇਟ ਇਹਨੂੰ ਕੀਤਾ, ਇਹਨੂੰ ਮਾਰ ਕੇ ਮਰਿਆ ਹੋਇਆ ਨਹਿਰ 'ਚ ਸੁੱਟਿਆ। ਬਾਕੀ ਪੋਸਟਮਾਰਟਮ 'ਚ ਪਤਾ ਲੱਗ ਜੂਗਾ ਤੇ ਕਾਰਵਾਈ ਅਸੀਂ ਕਰਨੀ ਹੈ ਪੂਰੀ।
ਜੀ। ਤੇ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਸੀ, ਉਹਨਾਂ ਦਾ ਕੀ ਕੁਝ ਕਹਿਣਾ ਸੀ?
ਮੁਲਾਜ਼ਮ ਕਹਿੰਦੇ ਤਸਦੀਕ ਕਰਾਂਗੇ ਅਤੇ ਜਿਹੜੀ ਵੀ ਪ੍ਰੋਪਰ ਜਾਣਕਾਰੀ ਹੋਊਗੀ ਜਾਂ ਮਰਡਰ ਆ ਜਾਂ ਕੀ ਕਾਰਨ ਪਿਆ, ਉਹ ਦੱਸ ਰਹੇ ਨੇ ਵੀ ਪੂਰੀ ਤਸੱਲੀ ਕਰਾਂਗੇ। ਅਸੀਂ ਵੀ ਆਪਣੀ ਪੂਰੀ ਤਸੱਲੀ ਕਰਨ ਲਈ, ਕਿਉਂਕਿ ਦੇਖੋ ਜਿਹਦਾ ਘਰ ਦਾ ਕੋਈ ਜੀਅ ਗਿਆ ਹੋਵੇ ਨਾ, ਉਹਨੂੰ ਦੁੱਖ ਬਹੁਤ ਲੱਗਦਾ। ਸਾਨੂੰ ਵੀ ਮਨ 'ਚ ਡਾਊਟ ਆ ਵੀ ਕਿਸੇ ਨੇ ਮਾਰਿਆ ਤਾਂ ਨਹੀਂ ਜਾਂ ਮਾਰ ਕੇ ਤਾਂ ਨਹੀਂ ਸੱਟਿਆ, ਕੀ ਇੱਦਾਂ ਦਾ ਕਾਰਨ ਹੋ ਗਿਆ ਜਿਹੜਾ ਬੰਦਾ ਵਿਚਾਰਾ ਘਰ ਤੋਂ ਬਾਹਰ ਨਹੀਂ ਨਿਕਲਦਾ ਸੀ ਉਹ ਸੁਸਾਈਡ ਕਰਨ ਚਲੇ ਗਿਆ। ਅੱਜ ਤੱਕ ਉਹਦਾ ਕੋਈ ਲੜਾਈ ਲਾਂਬਾ ਨਹੀਂ।
ਨਾਂ ਕੀ ਸੀਗਾ ਮੁੰਡੇ ਦਾ?
ਮੁੰਡੇ ਦਾ ਨਾਂ ਨਿੱਕੂ ਕਹਿ ਦਿੰਦੇ ਸੀ ਅਤੇ ਕੱਚਾ ਪੱਕਾ ਨਾਮ ਰਘਵੀਰ ਸੀ।
ਰਘਵੀਰ ਨਾਮ ਸੀਗਾ।
ਜੀ।
ਤੇ ਤੁਸੀਂ ਕੀ ਲੱਗਦੇ ਹੋ?
ਮੇਰਾ ਬ੍ਰਦਰ ਹੀ ਆ, ਰਿਸ਼ਤੇਦਾਰੀ ਚੋਂ ਹੀ ਆ। ਮੈਂ ਸਿੱਖ ਸਿਕਲੀਗਰ ਸਿੰਘ ਸਭਾ ਪੰਜਾਬ ਤੋਂ ਪ੍ਰਧਾਨ ਵੀ ਆ। ਸਾਡਾ ਭਾਈਚਾਰਾ ਵੀ ਆ, ਸਾਡੇ ਬੱਚੇ ਵਿਆਹੇ ਵੀ ਹੋਏ ਨੇ, ਇਹਨਾਂ ਦੀਆਂ ਵੀ ਕੁੜੀਆਂ ਵਿਆਹੀਆਂ ਹੋਈਆਂ ਨੇ।
ਤੇ ਮਾਪਿਆਂ ਨੂੰ ਇਤਲਾਹ ਕਰਤੀ?
ਸਾਰਾ ਪੇਰੈਂਟਸ ਨਾਲ ਖੜੇ ਆ, ਬ੍ਰਦਰ ਨਾਲ ਖੜੇ ਨੇ। ਅਸੀਂ ਸਾਰੇ ਇੱਕੋ ਤਰ੍ਹਾਂ ਦੇ ਬ੍ਰਦਰ ਹੀ ਆ ਤੇ ਇੱਕ ਦੋ ਜਣੇ ਅਸੀਂ ਉੱਥੇ ਸਿਵਲ 'ਚ ਭੇਜੇ ਆ।
ਜੀ, ਸੋ ਇਹ ਭਾਈਚਾਰੇ ਦੇ ਲੋਕ ਨੇ ਉਹਨਾਂ ਦੇ, ਜਿਨ੍ਹਾਂ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੇ ਬਾਅਦ ਜਿਹੜਾ ਪਤਾ ਲੱਗੂਗਾ ਕਿ ਕਾਰਨ ਕੀ ਬਣਿਆ ਉਹਨਾਂ ਦੀ ਜਿਹੜੀ ਹੈ ਅੱਜ ਡੈੱਡ ਬੋਡੀ ਮਿਲੀ ਹੈ ਇਸ ਨਹਿਰ ਦੇ ਵਿੱਚ। ਦੇਖ ਸਕਦੇ ਹੋ ਇਹ ਨਹਿਰ ਦਾ ਪਾਣੀ ਦਾ ਸਤਰ ਕਿੰਨਾ ਕੁ ਵਧਿਆ ਹੋਇਆ ਤੇ ਮੌਨਸੂਨ ਦਾ ਸੀਜ਼ਨ ਹੈ। ਤੇ ਉੱਥੇ ਹੀ ਜਿਹੜੇ ਗੋਤਾਖੋਰ ਨੇ, ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਮੁਸ਼ੱਕਤ ਦੇ ਨਾਲ ਬੋਡੀ ਬਾਹਰ ਕੱਢੀ ਗਈ ਹੈ, ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਦੇ ਵਿੱਚ ਕੀ ਕਹਿਣਾ ਹੈ। ਬਾਈ, ਕਿੰਨੇ ਕੁ ਵਜੇ ਤੁਹਾਨੂੰ ਬੁਲਾਇਆ ਜਾਂਦਾ ਹੈ, ਕਿੰਨੇ ਵਜੇ ਤੁਹਾਨੂੰ ਇਤਲਾ ਮਿਲਦੀ ਹੈ ਤੇ ਕਿੰਨੀ ਕੁ ਮੁਸ਼ੱਕਤ ਦੇ ਨਾਲ ਜਿਹੜੀ ਹੈ ਬੋਡੀ ਬਾਹਰ ਤੁਹਾਡੇ ਦੁਆਰਾ ਕੱਢੀ ਗਈ?
ਸਭ ਤੋਂ ਪਹਿਲਾਂ ਜੀ Ludhiana ਤੇ ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਜਤਿਨ ਪਾਸਵਾਨ ਤੇ ਮੇਰੇ ਆਪਣੇ ਟੀਮ ਦੇ ਨਾਲ ਲੱਗ ਕੇ ਗੋਤਾਖੋਰੀ ਦਾ ਕੰਮ ਕਰਦਾ ਹਾਂ ਪਿਛਲੇ ਲੰਬੇ ਸਮੇਂ ਤੋਂ। ਤੇ ਕੱਲ ਸਾਡੇ ਕੋਲ ਬਾਈ ਹੋਣੀ ਆਏ ਸੀ ਫੋਟੋਆਂ ਲੈ ਕੇ ਤੇ ਕਹਿੰਦੇ ਯਾਰ ਦੇਖੋ ਸਾਡਾ ਬੰਦਾ 2 ਦਿਨ ਦਾ ਲਾਪਤਾ ਵਾ। ਤੇ ਫਿਰ ਅਸੀਂ ਟੀਮ ਲਾਤੀ ਜਦੀ ਤੇ ਕੱਲ ਦੇ ਤਾਂ ਪਤਾ ਨਹੀਂ ਲੱਗਿਆ। ਅੱਜ ਸਵੇਰੇ 5 ਵਜੇ ਮੈਨੂੰ ਫੋਨ ਆਇਆ ਜੀ ਹਾਂਜੀ ਇੱਕ ਡੈੱਡ ਬੋਡੀ ਜਾ ਰਹੀ ਹੈ। ਤੇ ਮੈਂ ਮੌਕੇ ਤੇ ਮੈਂ ਆਪਣੀ ਟੀਮ ਦੇ ਨਾਲ ਆਇਆ ਤੇ ਮੈਂ ਦੇਖੀ ਬੋਡੀ, ਫਿਰ ਉਹਨਾਂ ਨੂੰ ਮੁਲਾਜ਼ਮ ਨੂੰ ਫੋਟੋ ਪਾਈ ਤੇ ਇਹਨਾਂ ਦੇ ਵਾਰਸ ਦੇ ਫੋਟੋ ਪਾਈ, ਕਹਿੰਦੇ ਬੰਦਾ ਸਾਡਾ ਵਾ। ਫਿਰ ਇਹਨਾਂ ਨੂੰ ਫੋਨ ਕੀਤਾ, ਫਿਰ ਇਹ ਮੌਕੇ ਤੇ ਆਏ, ਫਿਰ ਬੋਡੀ ਚੱਕਾਏ।
ਜੀ, ਤੇ ਕਿੰਨੇ ਕੁ ਵਜੇ ਤੁਹਾਨੂੰ ਬੋਡੀ ਮਿਲ ਗਈ ਸੀ ਅੱਜ?
ਸਾਨੂੰ 5 ਵਜੇ ਮਿਲ ਗਈ ਸੀ।
5 ਵਜੇ ਮਿਲ ਗਈ ਸੀ।
ਹਾਂਜੀ।
ਤੇ ਪਰਿਵਾਰ ਕਿੰਨੇ ਕੁ ਵਜੇ ਇੱਥੇ ਪਹੁੰਚਦਾ ਹੈ?
ਪਰਿਵਾਰ ਜੀ ਪਹੁੰਚ ਗਏ ਸੀ, ਅੱਧੇ ਘੰਟੇ 'ਚ ਪਹੁੰਚ ਗਏ ਸੀ ਉਹ।
ਜੀ, ਸਵੇਰੇ 5:30 ਵਜੇ ਤਕਰੀਬਨ।
ਹਾਂਜੀ।
ਤੇ ਕਿੰਨੀ ਕੁ ਮੁਸ਼ੱਕਤ ਲੱਗੀ ਇਹਨਾਂ ਦਿਨਾਂ ਦੌਰਾਨ, ਕਿਉਂਕਿ ਹੁਣ ਪਾਣੀ ਦਾ ਸਤਰ ਵੀ ਜਿਹੜਾ ਹੈ ਕੈਨਲ ਦੇ ਵਿੱਚ ਪੂਰਾ ਵਧਿਆ ਹੋਇਆ ਹੈ?
ਹਾਂਜੀ, ਜੇ ਅਸੀਂ ਨਾ ਬੋਡੀ ਰੋਕਦੇ ਫਿਰ ਇਹ ਬੋਡੀ ਪਤਾ ਨਹਿਰ ਪੱਕੀ ਹੋਣ ਕਾਰਨ ਬੋਡੀ ਦਰਿਆ 'ਚ ਜਾ ਗਿਰਦੀ ਹੈ, ਫਿਰ ਬੋਡੀ ਮਿਲਦੀ ਨਹੀਂ ਛੇਤੀ।
ਜੀ, ਤੇ ਕਿੰਨੇ ਕੁ ਅਜਿਹੇ ਕੇਸ ਹੋ ਚੁੱਕੇ ਨੇ ਇਹਨਾਂ ਹਫ਼ਤਿਆਂ ਦੇ ਦੌਰਾਨ?
ਇਹ ਹਫਤੇ 'ਚ ਰੋਜ਼ ਹੀ ਜੀ, ਕੱਲ੍ਹ ਵੀ 2 ਬੋਡੀ ਅਸੀਂ ਕੱਢ ਕੇ ਦਿੱਤੀ ਹੈ, ਕਿਸ਼ਨ ਨਗਰ ਤੋਂ ਇੱਕ ਗਿੱਲ ਨਹਿਰ ਤੋਂ। ਇਹ ਰੋਜ਼ ਇੱਦਾਂ ਦਾ ਹਾਦਸਾ ਹੋ ਹੀ ਜਾਂਦਾ। ਅਸੀਂ ਤਾਂ ਆਪ ਸੋਚਦੇ ਹਾਂ ਕੋਈ ਨਹਿਰ ਦੇ ਕੰਢੇ ਨਾ ਆਵੇ ਜਾਂ ਤੈਰੀ ਨਹੀਂ ਆਉਂਦੀ ਨਾ ਵੜੇ ਨਹਿਰ 'ਚ। ਅਸੀਂ ਤਾਂ ਆਪ ਸੋਚਦੇ ਕੋਈ ਛਾਲ ਨਾ ਮਾਰੇ, ਅਸੀਂ ਆਪ ਦੁਖੀ ਹੁੰਦੇ ਹਾਂ ਕੰਮਾਂ 'ਚ।
ਤੇ ਬੋਡੀ ਦੇ ਕੋਈ ਸੱਟ ਪੇਟ ਦੇ ਵੀ ਨਿਸ਼ਾਨ ਸੀਗੇ?
ਨਹੀਂ, ਸੱਟ ਪੇਟ ਦੇ ਨਿਸ਼ਾਨ ਨਹੀਂ ਸੀ ਸਰ। ਜੇ ਬਾਕੀ ਜੇ ਸੱਟ ਪੇਟ ਦਾ ਨਿਸ਼ਾਨ ਵੀ ਲੱਗਦਾ, ਨਹਿਰ ਪੱਕੀ ਹੋਣ ਕਾਰਨ ਕਿੱਥੇ ਝਾੜੀ ਹੈ ਕਿੱਥੇ ਕੁਛ ਆ, ਉਹ ਲੱਗ ਜਾਂਦੀ ਹੈ ਥੋੜ੍ਹੀ ਬਹੁਤੀ।
ਜੀ। ਜੀ, ਤੇ ਕਿੰਨੇ ਕੁ ਹੋਰ ਜਿੱਦਾਂ ਕਿ ਲੋਕ ਪਹੁੰਚਦੇ ਨੇ ਨਹਿਰ ਦੇ ਉੱਤੇ, ਕਈ ਸੁਸਾਈਡ ਦੇ ਕੇਸ ਵੀ ਹੁੰਦੇ ਨੇ, ਕਿਸ ਤਰੀਕੇ ਤੁਹਾਡੇ ਵੱਲੋਂ ਉਹਨਾਂ ਦੀ ਜਾਨ ਜਿਹੜੀ ਹੈ ਬਚਾਈ ਜਾਂਦੀ ਹੈ?
ਕੱਲ੍ਹ ਪਰਸੋਂ ਵੀ ਕੁੜੀ ਨੇ ਛਾਲ ਮਾਰੀ ਸੀ, ਉਹ ਵੀ ਅਸੀਂ ਕੱਢ ਕੇ ਦਿੱਤੀ। ਅਤੇ ਕੱਲ੍ਹ ਇੱਕ ਬੰਦਾ ਵੀ ਮਾਰਿਆ ਸੀ ਛਾਲ ਦੁਬਾਰਾ, ਯਾਨੀ ਕਿ ਇਹ ਨਹੀਂ ਦੁਬਾਰਾ ਧੰਨਵਾਦ ਵੀ ਨਹੀਂ ਕਰਕੇ ਜਾਂਦੇ ਸਾਡੇ ਗੋਤਾਖੋਰ ਜਿਹੜੀ ਟੀਮ ਹੈ, ਉਹਨਾਂ ਨੂੰ ਮਦਦ ਵੀ ਹਾਂ ਵੀ ਕਰੀਏ, ਕੁਛ ਸੇਵਾ ਪਾਣੀ ਵੀ ਦੇ ਕੇ ਜੇ, ਕੁਛ ਨਹੀਂ ਦੇ ਕੇ ਜਾਂਦੇ।
ਜੀ, ਤੇ ਇਹ ਜਿਹੜਾ ਕੇਸ ਸੀਗਾ ਅੱਜ ਜਿਹੜੀ ਡੈੱਡ ਬੋਡੀ ਮਿਲੀ ਹੈ, ਲੋਕੇਸ਼ਨ ਕੀ ਹੈ, ਕਿੱਥੇ ਕੁ ਕਰਕੇ ਜਿਹੜੀ ਹੈ ਇਹ ਜਿਹੜਾ ਕੇਸ ਹੋਇਆ?
ਇਹ ਲੋਕੇਸ਼ਨ ਜੀ ਸਾਡਾ ਗਿੱਲ ਨਹਿਰ 'ਤੇ ਦਫ਼ਤਰ ਹੈ ਜੀ, ਅਤੇ ਸਾਡੇ ਕੋਲ ਆਏ ਸੀ ਦੁਪਹਿਰੇ ਕਰੀਬ 1 ਵਜੇ ਅਤੇ ਸਾਨੂੰ ਬੋਡੀ ਸਵੇਰੇ 5 ਵਜੇ ਮਿਲੀ ਹੈ ਧੂਰੀ ਲਾਈਨ ਕੋਲੇ, ਇਹ ਜਿੱਥੇ ਦੁਗਰੀ ਦੇ ਨਾਲ ਪੈਂਦੀ ਹੈ ਧੂਰੀ ਲਾਈਨ।
ਜੀ। ਜੀ, ਤੇ ਹੁਣ ਬੋਡੀ ਕਿੱਥੇ ਹੈ?
ਹੁਣ ਬੋਡੀ ਲੈ ਕੇ ਪਰਿਵਾਰ ਦੇ ਹਵਾਲੇ ਕਰਤੇ, ਹੁਣ ਸਿਵਲ ਲੈ ਕੇ ਗਏ ਨੇ।
ਜੀ, ਤੇ ਮੁਲਾਜ਼ਮ ਮੌਕੇ ਤੇ ਪਹੁੰਚੇ ਸੀਗੇ?
ਹਾਂਜੀ, ਮੁਲਾਜ਼ਮ ਪਹੁੰਚੇ ਸੀ।
ਜੀ, ਸੋ ਜਿਹੜੀ ਡੈੱਡ ਬੋਡੀ ਹੈ ਉਹਨੂੰ ਜਿਹੜਾ ਹੈ ਗੱਡੀ ਦੇ ਵਿੱਚ ਪਾ ਕੇ ਜਿਹੜਾ ਹੈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ ਤੇ ਪਰਿਵਾਰ ਦੇ ਜਿਹੜਾ ਹੈ ਹਵਾਲੇ ਕਰ ਦਿੱਤਾ ਗਿਆ ਹੈ। ਹੁਣ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਦੇ ਦੌਰਾਨ ਜਿਹੜਾ ਇਹ ਪਤਾ ਲੱਗੂਗਾ ਕਿ ਇਹ ਸੁਸਾਈਡ ਆ ਜਾਂ ਮਰਡਰ ਹੈ। ਸਰ, ਇੱਕ ਨਿੱਕੂ ਦੇ ਨਾਂ ਤੋਂ ਦਰਖਾਸਤ ਆਈ ਹੋਣੀ ਹੈ, ਉਹਦੀ ਅੱਜ ਡੈੱਡ ਬੋਡੀ ਮਿਲੀ ਸੀ ਕੈਨਲ ਦੇ ਕੋਲ ਤੂਰੀ ਲਾਈਨ। ਹਾਂਜੀ, ਦੱਸ ਸਕਦੇ ਹੋ ਮਾਮਲਾ ਕੀ ਸੀਗਾ?
ਸਰ, ਉਹ ਗੁੰਮ ਸੀਗਾ, ਉਹਦੀ ਥੋੜ੍ਹੀ ਤਲਾਸ਼ ਚੱਲਦੀ ਸੀਗੀ, ਦਿਮਾਗੀ ਤੌਰ ਤੇ ਠੀਕ ਨਹੀਂ ਸੀ।
ਜੀ ਜੀ
ਉਹਦੀ ਬੋਡੀ ਮਿਲੀ ਆ, ਬਾਕੀ ਕਲੀਅਰ ਹੋਊਗਾ ਸਰ, ਹੁਣ ਉਹਦੀ ਪੋਸਟਮਾਰਟਮ ਕਰਵਾਵਾਂਗੇ, ਕਲੀਅਰ ਹੋ ਜਾਊਗਾ ਕੀ ਪ੍ਰੋਬਲਮ।
ਓਕੇ। ਸੋ ਜਦ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਕਿ ਇਸ ਵਿਅਕਤੀ ਦੇ ਜਿਹੜੇ ਹੈ ਦਿਮਾਗੀ ਸੰਤੁਲਨ ਬਿਲਕੁਲ ਠੀਕ ਸੀਗਾ ਤੇ ਅੱਜ ਡੈੱਡ ਬੋਡੀ ਮਿਲੀ ਹੈ ਤੇ ਡੈੱਡ ਬੋਡੀ ਨੂੰ ਕਬਜ਼ੇ ਦੇ ਵਿੱਚ ਰੱਖ ਕੇ ਜਿਹੜਾ ਹੈ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ ਤੇ ਪੋਸਟਮਾਰਟਮ ਦੇ ਬਾਅਦ ਜਿਹੜੀ ਹੈ ਗੱਲ ਕਲੀਅਰ ਹੋਵੇਗੀ ਕਿ ਇਸ ਵਿਅਕਤੀ ਦੀ ਜਿਹੜੀ ਹੈ ਮ੍ਰਿਤੂ ਕਿਸ ਕਾਰਨ ਦੇ ਨਾਲ ਹੋਈ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।